ਠੀਕ ਹੈ, ਸਾਡੇ ਬਜ਼ੁਰਗ ਨੇ ਕੱਲ੍ਹ ਸਾਡੇ ਬਜ਼ੁਰਗਾਂ ਨੇ ਵੀ ਬਿਨਾਂ ਦੱਸੇ ਤੋਂ ਪੁ- ਪੁਲਿਸ ਚੱਕ ਕੇ ਲੈ ਗਈ ਇਹਨਾਂ ਦੇ ਨਾਲ।
ਸਾਨੂੰ ਵੀ ਵੀਰੇ ਲੈ ਗਏ ਕੱਲ ਪੁਲਿਸ ਫੜ ਗਏ।
ਇਹਨਾਂ ਦੇ ਕੋਈ ਪਰਚਾ ਨਹੀਂ ਹੈ, ਕੁਝ ਨਹੀਂ। ਸਾਰਾ ਦਿਨ ਇਹਨਾਂ ਨੂੰ ਥਾਣੇ 'ਚ ਬਿਠਾ ਕੇ ਰੱਖਿਆ, ਖੱਜਲ ਖੁਆਰ ਕੀਤਾ ਤੇ ਸ਼ਾਮ ਨੂੰ ਛੱਡਿਆ ਇਹਨਾਂ ਨੂੰ।
ਹਮੇ ਰੋਜ਼ੇ ਚੱਲ ਰਹੇ ਵੀਰੇ, ਸਾਡਾ ਵਰਤ ਰੱਖੇ ਹੋਏ ਕੱਲ ਸਾਰਾ ਦਿਨ।
ਠੀਕ ਨਹੀਂ? ਸਾਡੇ ਰਮਜ਼ਾਨ ਚੱਲਦੇ, ਸਾਡੇ ਰੋਜ਼ਿਆਂ ਸਾਨੂੰ ਤੰਗ ਕੀਤਾ ਤੇ ਸਾਡਾ ਸਮਾਨ ਵੀ ਚੁੱਕ ਕੇ ਲੈ ਗਈ ਨਗਰ ਨਿਗਮ ਵਾਲੇ ਤੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਨੇ।
ਸਾਨੂੰ ਸਾਰਾ ਆ ਸਾਡਾ ਸੌ ਸਾਲ ਦਾ ਕਬਜ਼ਾ ਏ। ਮੇਰੇ ਬਜ਼ੁਰਗ ਹੈ ਜੋ ਸਹੁਰਾ, ਉਹਨਾਂ ਨੇ ਉਹਨਾਂ ਨੂੰ ਚਾਲੀ ਚਾਲੀ ਸਾਲ ਜੀ ਮਰਿਆ ਨੂੰ ਵੀ ਹੋ ਗਏ। ਉਹਨਾਂ ਕੇ ਉਹਨਾਂ ਨੇ ਆਹ ਉਹ ਤਾਂ ਉਰੇ ਸਾਂਭਿਆ ਵਾ ਜਗ੍ਹਾ ਜੀ, ਉਹਨਾਂ ਨੇ ਬਣਾਈ ਵੀ ਤੀ। ਅਸੀਂ ਜੀ ਉਰੇ ਆਪਣਾ ਯੂਜ਼ ਕਰ ਰਹੇ ਤੇ ਇਸ ਨੂੰ ਜੀ, ਸਾਡੇ ਡੰਗਰ ਬੰਨੇ ਹੋਏ ਤੇ ਉਰੇ। ਐਮਸੀ ਨੇ ਸਾਨੂੰ ਜੀ ਕਿਹਾ ਤੁਸੀਂ ਆਹ ਕਰ ਦਿਓ ਵੀ ਇਹਨੂੰ ਖਾਲੀ ਕਰ ਦਿਓ ਜੀ। ਅਸੀਂ ਕਿਹਾ ਵੀ ਸਾਡਾ ਚੱਲ ਕੋਈ ਨਾ, ਅਸੀਂ ਆਰਾਮ ਕਰ ਰਹੇ ਹਾਂ, ਕੋਈ ਉਹ ਨਹੀਂ ਹੈ ਵੀ ਸਾਡੇ 'ਤੇ ਕੋਈ ਕੇਸ ਨਹੀਂ, ਕੋਈ ਕੁਛ ਨਹੀਂ। ਆ ਰਹਿਤ ਤੀ ਸਾਡੀ, ਮੇਰੀ ਇੱਕ ਰਸੋਈ ਤੀ ਜੀ, ਇੱਕ ਮ- ਕਮਰਾ ਤਾ, ਇੱਕ ਬਾਥਰੂਮ, ਅੱਛਾ ਜੀ, ਵਿਹੜਾ ਤਾ, ਡੰਗਰਾਂ ਤੂੜੀ ਵਾਲਾ ਤਾ ਜੀ, ਮੈਸਾਂ ਦਾ ਬਰਾਂਡਾ ਪਾਇਆ ਵਾ ਤਾ ਜੀ ਸਾਰਾ ਜੀ। ਉਸਕੀ ਤਾਂ ਵੀਡੀਓ ਬਣਾਈ ਹੋਣੀ ਇਹਨਾਂ ਨੇ ਜੀ। ਜਿਹੜਾ ਮੇਰੇ ਵਾਲਾ ਮਕਾਨ ਢਾਇਆ, ਸਾਰਾ ਮਕਾਨ ਬਣਿਆ ਵਾ ਤਾ ਜੀ ਉਹ।